ਦਿੱਲੀ 'ਚ ਮੰਤਰੀਆਂ ਦੇ ਵਿਭਾਗਾਂ ਦੀ ਹੋਈ ਵੰਡ। ਮੁੱਖ ਮੰਤਰੀ ਰੇਖਾ ਗੁਪਤਾ ਦੇ ਕੋਲ ਰਹੇਗਾ ਵਿੱਤ ਵਿਭਾਗ, ਪਰਵੇਸ਼ ਵਰਮਾ ਦੇ ਕੋਲ ਗੁਰਦੁਆਰਾ ਇਲੈਕਸ਼ਨ ਤਾਂ ਮਨਜਿੰਦਰ ਸਿਰਸਾ ਦੇ ਕੋਲ ਫੂਡ ਐਂਡ ਸਪਲਾਈ ਡਿਪਾਰਟਮੈਂਟ। ਕੋਈ ਡਿਪਟੀ CM ਨਹੀਂ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਰਾਣਾ ਗੁਰਜੀਤ ਸਿੰਘ ਨੂੰ ਜਵਾਬ, ਕਿਹਾ ਪ੍ਰਧਾਨ ਜੀ ਤਾਂ ਆਉਣ ਜਾਣ ਵਾਲੀ ਚੀਜ਼ ਹੈ, ਪਰ ਮੈਂ ਪਾਰਟੀ ਦਾ ਡਿਸਪਲਿਨ ਸਿਪਾਹੀ। ਬੋਲੇ ਪ੍ਰਧਾਨਗੀ ਦੀ ਇੱਛਾ ਰੱਖਣਾ ਕੋਈ ਮਾੜੀ ਗੱਲ ਨਹੀਂ। ਜਥੇਦਾਰ ਰਘਬੀਰ ਸਿੰਘ ਦੀ ਪੋਸਟ ਨੂੰ ਲੈ ਕੇ ਪਰਮਜੀਤ ਸਿੰਘ ਸਰਨਾ ਦਾ ਵੱਡਾ ਦਾਅਵਾ, ਕਿਹਾ ਜਥੇਦਾਰ ਤੋਂ ਕਿਸੇ ਨੇ ਲਿਖਵਾਈ ਸੀ ਪੋਸਟ। ਸਿੰਘ ਸਹਿਬਾਨ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਸੇਵਾ ਮੁਕਤੀ ਦਾ ਕੀਤਾ ਸੀ ਵਿਰੋਧ। 22 ਫਰਵਰੀ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋਣਗੇ ਡੱਲੇਵਾਲ, ਕਿਹਾ ਸਾਨੂੰ ਉਮੀਦ ਹੈ ਸਾਡੀਆਂ ਸਮੱਸਿਆਵਾਂ ਦਾ ਹੱਲ ਕਰੇਗੀ ਕੇਂਦਰ ਸਰਕਾਰ। ਏਕਤਾ ਮਤੇ ਦੇ ਉੱਤੇ ਐਸਕੇਐਮ ਨੂੰ ਵੀ ਆਪਸੀ ਮਤਭੇਦ ਸੁਲਝਾਉਣ ਦੀ ਦਿੱਤੀ ਸਲਾਹ। OTT platforms ਨੂੰ ਲੈ ਕੇ ਸਰਕਾਰ ਦੀਆਂ ਸਖਤ ਹਦਾਇਤਾਂ, ਅਸ਼ਲੀਲਤਾ ਰੋਕਣ ਦੇ ਲਈ ਕੇਂਦਰ ਸਰਕਾਰ ਲਿਆਵੇਗੀ ਡਿਜੀਟਲ ਇੰਡੀਆ ਐਕਟ। ਨਵਾਂ ਕਾਨੂੰਨ ਮੌਜੂਦਾ IT act 2000 ਦੀ ਲਵੇਗਾ ਥਾਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਪ੍ਰਧਾਨਗੀ ਦੇ ਉੱਤੇ ਗੱਲ ਆਵੇ ਤੇ ਪ੍ਰਧਾਨ ਨੂੰ ਸੈਲਫਿਸ਼ ਕਹਿ ਦਿੱਤਾ ਜਾਵੇ ਤੇ ਉਸੇ ਟੋਨ ਦੇ ਵਿੱਚ ਜਵਾਬ ਵੀ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਜੀ ਹਾਂ, ਰਾਜਾ ਵੜਿੰਗ ਦਾ ਜ਼ਿਕਰ ਕਰਾਂਗੇ ਤੇ ਗੱਲ ਹੋਵੇਗੀ ਪਰਮਜੀਤ ਸਿੰਘ ਸਰਨਾ ਦੀ। ਸਰਨਾ ਜਥੇਦਾਰ ਰਘਬੀਰ ਸਿੰਘ ਦੇ ਵੱਲੋਂ ਕੀਤੀ ਗਈ ਪੋਸਟ ਦੇ ਉੱਤੇ ਇੱਕ ਬਿਆਨ ਦੇ ਰਹੇ ਨੇ, ਇੱਕ ਤਰੀਕੇ ਨਾਲ ਸਵਾਲ ਚੁੱਕ ਰਹੇ ਨੇ। ਤੇ ਗੱਲ ਚੰਡੀਗੜ੍ਹ ਦੀ, ਵੈਸੇ ਸਿਟੀ ਬਿਊਟੀਫੁਲ ਕਿਹਾ ਜਾਂਦਾ ਹੈ, ਪਰ ਇੱਥੇ ਪੱਥਰਬਾਜ਼ੀ ਦੀਆਂ ਘਟਨਾ ਵਾਪਰੀ ਹੈ। ਤੇ ਨਾਲ ਹੀ ਜ਼ਿਕਰ ਫਿਰੋਜ਼ਪੁਰ ਦੇ ਉਸ ਵਿਆਹ ਦਾ ਵੀ ਕਰਾਂਗੇ ਜੋ ਖੂਬ ਚਰਚਾ ਦੇ ਵਿੱਚ ਹੈ। ਬੜੇ ਤੁਸੀਂ ਕਹਿ ਸਕਦੇ ਹੋ ਕਿ ਵੱਡੇ ਇੰਤਜ਼ਾਮ ਕੀਤੇ ਗਏ ਸੀ, ਪਰ ਇੰਤਜ਼ਾਮ ਬੜੇ ਖਾਸ ਸੀ। ਉਹ ਕੀ ਸਨ ਤੁਹਾਨੂੰ ਦੱਸਾਂਗੇ ਅੱਜ ਇਸ ਪ੍ਰੋਗਰਾਮ ਦੇ ਦੌਰਾਨ। ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਿੱਲੀ ਦੀ। ਦਿੱਲੀ ਦੇ ਵਿੱਚ ਨਵੀਂ ਸਰਕਾਰ ਨੇ ਚਾਰਜ ਸੰਭਾਲਿਆ ਤੇ ਇਸ ਵਿਚਾਲੇ ਜਿਹੜੇ ਮੰਤਰੀਆਂ ਨੇ ਸਹੁੰ ਚੁੱਕੀ ਸੀ ਉਹਨਾਂ ਨੂੰ ਵਿਭਾਗਾਂ ਦੀ ਵੰਡ ਵੀ ਕਰ ਦਿੱਤੀ ਗਈ। ਜੋ ਵਿਭਾਗਾਂ ਦੀ ਵੰਡ ਕੀਤੀ ਗਈ ਹੈ, ਦਿੱਲੀ ਦੇ ਵਿੱਚ ਕੈਬਨਿਟ ਮੰਤਰੀਆਂ ਦੇ ਜਿਹੜੇ ਪੋਰਟਫੋਲੀਓਜ਼ ਐਲਾਨ ਦਿੱਤੇ ਗਏ ਨੇ। ਦਿੱਲੀ ਦੇ ਵਿੱਚ ਕੋਈ ਵੀ ਡਿਪਟੀ CM ਨਹੀਂ ਹੋਵੇਗਾ। CM rekha Gupta ਦੇ ਕੋਲ ਵਿੱਤ ਅਤੇ ਯੋਜਨਾ ਵਿਭਾਗ ਰਹਿਣਗੇ। ਪ੍ਰਵੇਸ਼ ਵਰਮਾ ਨੂੰ PWD ਮੰਤਰਾਲਾ ਦਿੱਤਾ ਗਿਆ ਹੈ। ਪ੍ਰਵੇਸ਼ ਵਰਮਾ ਦੇ ਕੋਲ ਹੀ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੋਵੇਗੀ। ਮਨਜਿੰਦਰ ਸਿੰਘ ਸਿਰਸਾ ਦੇ ਕੋਲ ਉਦਯੋਗ, ਖੁਰਾਕ ਸਪਲਾਈ ਵਿਭਾਗ, ਕਪਿਲ ਮਿਸ਼ਰਾ ਨੂੰ ਕਾਨੂੰਨ ਤੇ ਕਿਰਤ ਵਿਭਾਗ ਦੀ ਜ਼ਿੰਮੇਵਾਰੀ, ashish sood ਦੇ ਕੋਲ ਗ੍ਰਹਿ, ਊਰਜਾ ਤੇ ਸ਼ਹਿਰੀ ਵਿਕਾਸ ਵਿਭਾਗ, ਰਵਿੰਦਰ ਸਿੰਘ ਨੂੰ ਸਮਾਜ ਭਲਾਈ ਵਿਭਾਗ ਦੀ ਜ਼ਿੰਮੇਵਾਰੀ ਹੈ, ਪੰਕਜ ਸਿੰਘ ਨੂੰ ਸਿਹਤ ਅਤੇ ਆਵਾਜਾਈ ਵਿਭਾਗ ਦਿੱਤਾ ਗਿਆ। ਤਾਂ ਮੈਂ ਇੱਕ ਵਾਰੀ ਸਾਰੇ ਡਿਪਾਰਟਮੈਂਟ ਦਾ ਜ਼ਿਕਰ ਕਰਦਾ ਜਿਹੜੇ ਜਿਹੜੇ ਦਿੱਤੇ ਗਏ ਨੇ ਔਰ ਕਾਬਲੇ ਗੌਰ ਹੈ ਕਿ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ। ਹਾਲਾਂਕਿ ਇੱਕ ਪਹਿਲਾਂ ਲਿਸਟ ਆਈ ਸੀ, ਉਹ ਸੋਰਸਿਸ ਦੇ ਹਵਾਲੇ ਤੋਂ ਅਸੀਂ ਤੁਹਾਡੇ ਤੱਕ ਪਹੁੰਚਾਈ ਸੀ, ਪਰ ਉਸ ਦੇ ਵਿੱਚ ਕੁਝ ਬਦਲਾਅ ਨਜ਼ਰ ਆ ਰਹੇ ਨੇ। ਤਾਂ ਦਿੱਲੀ ਦੀ ਮੁੱਖ ਮੰਤਰੀ rekha ਗੁਪਤਾ, ਜਿਨ੍ਹਾਂ ਦੇ ਕੋਲ ਖਜ਼ਾਨਾ ਉਹਨਾਂ ਦੇ ਕੋਲ ਰਹੇਗਾ, ਇਸ ਦੇ ਨਾਲ ਹੀ ਜਿਹੜੀ ਵਿਜੀਲੈਂਸ ਹੈ ਉਹ ਵੀ rekha ਗੁਪਤਾ ਦੇ ਕੋਲ ਰਹੇਗੀ। ਉਸ ਤੋਂ ਬਾਅਦ ਪ੍ਰਵੇਸ਼ ਸਾਹਿਬ ਸਿੰਘ ਵਰਮਾ, PWD ਦਾ ਡਿਪਾਰਟਮੈਂਟ ਇਹਨਾਂ ਦੇ ਕੋਲ ਹੈ। ਇਸ ਦੇ ਨਾਲ ਜਿਹੜਾ ਗੁਰਦੁਆਰਾ ਚੋਣਾਂ ਦਾ ਡਿਪਾਰਟਮੈਂਟ ਹੈ ਉਹ ਵੀ ਪ੍ਰਵੇਸ਼ ਵਰਮਾ ਦੇ ਕੋਲ ਹੈ। ਆਸ਼ੀਸ਼ ਸੂਦ ਸਿੱਖਿਆ ਮੰਤਰੀ ਆਸ਼ੀਸ਼ ਸੂਦ ਹੋਣਗੇ, ਜਦਕਿ ਡਾਕਟਰ ਪੰਕਜ ਸਿੰਘ ਸਿਹਤ ਮੰਤਰੀ ਬਣਾਏ ਗਏ ਨੇ ਦਿੱਲੀ ਦੇ ਵਿੱਚ। ਔਰ ਇਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਦੇ ਕੋਲ ਇੰਡਸਟਰੀ ਤੇ ਨਾਲ ਹੀ ਜੰਗਲਾਤ ਵਿਭਾਗ, ਪਲੈਨਿੰਗ ਜਿਹੜਾ ਕਮਿਸ਼ਨ ਹੈ, ਪਲੈਨਿੰਗ ਡਿਪਾਰਟਮੈਂਟ ਹੈ, ਉਹ ਵੀ ਸਿਰਸਾ ਦੇ ਕੋਲ ਰਹੇਗਾ। ਫੂਡ ਐਂਡ ਸਪਲਾਈ ਵੀ ਸਿਰਸਾ ਦੇ ਕੋਲ ਹੈ। ਰਵਿੰਦਰ ਸਿੰਘ ਇੰਦਰਾਜ, ਇਹਨਾਂ ਦੇ ਕੋਲ SC ST welfare ਰਹੇਗਾ, ਕਾਰਪੋਰੇਸ਼ਨ ਇਲੈਕਸ਼ਨਜ਼, ਸਮਾਜ ਕਲਿਆਣ ਦਾ ਡਿਪਾਰਟਮੈਂਟ। ਕਪਿਲ ਮਿਸ਼ਰਾ ਦੇ ਕੋਲ ਲਾਅ ਐਂਡ ਜਸਟਿਸ, ਲੇਬਰ ਵਿਭਾਗ ਔਰ ਟੂਰਿਜ਼ਮ ਵੀ ਉਹਨਾਂ ਦੇ ਕੋਲ ਰਹੇਗਾ। ਡਾਕਟਰ ਪੰਕਜ ਸਿੰਘ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਕੋਲ ਹੈਲਥ ਤੇ ਟਰਾਂਸਪੋਰਟ ਰਹੇਗਾ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਵਿਨੇਸ਼ ਕਟਾਰੀਆ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਖਾਸ ਤੌਰ ਤੇ ਮਨਜਿੰਦਰ ਸਿੰਘ ਸਿਰਸਾ ਨੂੰ ਲੈ ਕੇ? ਥੋੜਾ ਜਿਹਾ ਇੰਟਰਸਟਿੰਗ ਇਸ ਕਰਕੇ ਵੀ ਹੈ ਕਿਉਂਕਿ ਡਾਕਟਰ ਪੰਕਜ ਸਿੰਘ ਡਾਕਟਰ ਨੇ ਤਾਂ ਸਿਹਤ ਮੰਤਰੀ ਬਣਾ ਦਿੱਤਾ, ਆਸ਼ੀਸ਼ ਸੂਦ ਨੂੰ ਸਿੱਖਿਆ ਮੰਤਰੀ ਬਣਾ ਦਿੱਤਾ, ਪਰ ਜਿਹੜਾ ਗੁਰਦੁਆਰਾ ਚੋਣ ਕਮਿਸ਼ਨ ਵਾਲਾ ਡਿਪਾਰਟਮੈਂਟ ਹੈ ਉਹ ਪ੍ਰਵੇਸ਼ ਵਰਮਾ ਦੇ ਕੋਲ ਹੈ।
ਗੌਰਵ, ਇਸ ਜਿਹੜੇ ਅੱਜ ਦੇ ਪੋਰਟਫੋਲੀਓ ਡਿਸਟ੍ਰੀਬਿਊਸ਼ਨ ਹੋਣ ਤੋਂ ਕੁਝ ਮਿੰਟ ਪਹਿਲਾਂ ਹੋਇਆ, ਇਹਦੇ ਵਿੱਚ ਦੋ ਖਾਸ ਖਬਰਾਂ ਹੈ। ਪਹਿਲੀ ਖਬਰ ਕਿ ਪ੍ਰਵੇਸ਼ ਵਰਮਾ ਨੂੰ ਜਾਂ ਪੂਰੀ ਦਿੱਲੀ ਕੈਬਨਿਟ 'ਚ ਕੋਈ ਡਿਪਟੀ CM ਹੈ ਨਹੀਂ। ਜਿਹੜੀਆਂ ਕਿ ਕੱਲ ਰਾਤ ਨੂੰ ਖਬਰਾਂ ਆਈਆਂ ਸੀ ਡਿਪਟੀ CM ਪ੍ਰਵੇਸ਼ ਵਰਮਾ ਹੋ ਸਕਦੇ ਹੈ। ਇੱਥੋਂ ਤੱਕ ਕਿ BJP ਦੇ ਕਈ ਸੀਨੀਅਰ ਲੀਡਰਾਂ ਨੇ, ਯੂਨੀਅਨ ਮਿਨਿਸਟਰ ਤੱਕ ਨੇ ਟਵੀਟ ਵੀ ਕਰਤਾ ਸੀ, ਕੋਈ ਡਿਪਟੀ CM ਨਹੀਂ, ਸਾਰੇ ਜਿਹੜੇ ਹੈ ਕੈਬਨਿਟ ਮੰਤਰੀ ਹੈ, ਡਿਪਟੀ CM ਦਾ ਰੈਂਕ ਕਿਸੇ ਨੂੰ ਨਹੀਂ ਦਿੱਤਾ। ਦੂਸਰੀ ਜਿਹੜੀ ਆਪਣੇ ਆਪ ਵਿੱਚ ਹੀ ਕਹਿ ਸਕਦੇ ਯੂਨੀਕ ਖਬਰ ਹੈ ਕਿ ਜਿਹੜਾ ਗੁਰਦੁਆਰਾ ਇਲੈਕਸ਼ਨ ਹੈ, ਦਿੱਲੀ ਵਿੱਚ ਇੱਕ ਪੋਰਟਫੋਲੀਓ ਹੁੰਦਾ ਹੈ, ਉਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੂੰ ਨਾ ਦੇ ਕੇ ਪ੍ਰਵੇਸ਼ ਸਾਹਿਬ ਸਿੰਘ ਵਰਮਾ ਨੂੰ ਦਿੱਤਾ ਹੈ। ਉਹ ਗੌਰਵ, ਇਹ ਪਿਛਲੇ ਕੁਝ ਟਾਈਮ ਤੋਂ ਜੇ ਆਪਾਂ ਦੇਖੀਏ, ਹਾਲਾਂਕਿ ਅਰਵਿੰਦ ਕੇਜਰੀਵਾਲ ਦੀ ਗਵਰਨਮੈਂਟ 'ਚ ਤਾਂ ਕੋਈ ਸਿੱਖ ਕੈਬਨਿਟ ਮੰਤਰੀ ਹੈ ਨਹੀਂ ਸੀ, ਪਰ ਸ਼ੀਲਾ ਦੀਕਸ਼ਿਤ ਜਦੋਂ CM ਸੀ ਉਦੋਂ ਸਿੱਖ ਮੰਤਰੀ ਹੁੰਦੇ ਸੀ ਰਵਿੰਦਰ ਸਿੰਘ ਲਵਲੀ, ਜਿਹੜੇ ਅੱਜਕੱਲ BJP ਤੋਂ MLA ਹੈ। ਤਾਂ ਅਕਸਰ ਇੱਕ ਪਰੰਪਰਾ ਰਹਿੰਦੀ ਸੀ ਕਿ ਜਿਹੜਾ ਵੀ ਸਿੱਖ ਕੈਬਨਿਟ ਮੰਤਰੀ ਹੁੰਦਾ ਸੀ ਉਹਨੂੰ ਹੀ ਗੁਰਦੁਆਰਾ ਇਲੈਕਸ਼ਨ ਦਾ ਪੋਰਟਫੋਲੀਓ ਦਿੱਤਾ ਜਾਂਦਾ ਸੀ। ਪਰ ਇਹ ਆਪਣੇ ਆਪ ਵਿੱਚ ਹੀ ਯੂਨੀਕ ਮਾਮਲਾ ਸਾਹਮਣੇ ਆਇਆ ਕਿ ਜਦੋਂ ਸਿੱਖ ਮੰਤਰੀ ਕੈਬਨਿਟ ਦਾ ਹਿੱਸਾ ਹੈ, ਪਰ ਉਹਨਾਂ ਨੂੰ ਗੁਰਦੁਆਰਾ ਇਲੈਕਸ਼ਨ ਨਾ ਦੇ ਕੇ ਜਿਹੜਾ ਗੁਰਦੁਆਰਾ ਇਲੈਕਸ਼ਨ ਹੈ ਇੱਕ ਪ੍ਰਵੇਸ਼ ਸਾਹਿਬ ਸਿੰਘ ਵਰਮਾ, ਜਿਹੜੇ ਕਿ ਸੀਨੀਅਰ ਕੈਬਨਿਟ ਮੰਤਰੀ ਕਹਿ ਸਕਦੇ ਅਰਵਿੰਦ ਕੇਜਰੀਵਾਲ ਨੂੰ ਹਰਾ ਕੇ ਪਹੁੰਚੇ ਹੈ, ਉਹਨਾਂ ਨੂੰ ਦਿੱਤਾ ਗਿਆ ਹੈ। ਇਹ ਆਪਣੇ ਆਪ ਵਿੱਚ ਹੀ ਗੌਰਵ ਕਹਿ ਸਕਦੇ ਹਾਂ ਕਿ ਯੂਨੀਕ ਜਿਹੜਾ ਕੰਬੀਨੇਸ਼ਨ ਹੈ, ਇਹ ਪਹਿਲੀ ਵਾਰ ਦਿੱਲੀ ਦੀ ਕੈਬਨਿਟ ਵਿੱਚ ਦੇਖਣ ਨੂੰ ਮਿਲਿਆ ਹੈ। ਜੀ ਗੌਰਵ।
ਬਿਲਕੁਲ, ਤਾਂ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਔਰ ਡਿਪਟੀ CM ਕੋਈ ਨਹੀਂ ਹੈ, ਪਰ ਦੂਜੇ ਪਾਸੇ ਜਿਹੜੇ ਪੋਰਟਫੋਲੀਓਜ਼ ਉਹ ਜ਼ਰੂਰ ਵੰਡ ਦਿੱਤੇ ਗਏ ਨੇ। ਔਰ ਖਾਸ ਤੌਰ ਤੇ ਜੇ ਅਸੀਂ ਫੋਕਸ ਕਰੀਏ ਸਿਹਤ ਤੇ ਨਾਲ ਹੀ ਸਿੱਖਿਆ, ਸਿੱਖਿਆ ਰਹੇਗਾ ਆਸ਼ੀਸ਼ ਸੂਦ ਦੇ ਕੋਲ, ਜਿਹੜੀ ਸਿੱਖਿਆ, ਉੱਚ ਸਿੱਖਿਆ, ਤਕਨੀਕੀ ਸਿੱਖਿਆ ਤਿੰਨੋਂ ਉਹਨਾਂ ਦੇ ਕੋਲ ਹੈ, ਔਰ ਹੈਲਥ ਡਿਪਾਰਟਮੈਂਟ ਰਹੇਗਾ ਡਾਕਟਰ ਪੰਕਜ ਸਿੰਘ ਦੇ ਕੋਲ।
ਤੇ ਇਸ ਤੋਂ ਪਹਿਲਾਂ ਦਿਨ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਇਆ, ਜਿਹਾਂ rekha ਗੁਪਤਾ ਨੇ ਬਤੌਰ ਮੁੱਖ ਮੰਤਰੀ ਦਿੱਲੀ ਦੇ ਸਹੁੰ ਚੁੱਕੀ। ਉਹ ਚੌਥੇ ਮਹਿਲਾ ਮੁੱਖ ਮੰਤਰੀ ਬਣੇ ਨੇ ਦਿੱਲੀ ਦੇ। ਔਰ ਇਸ ਸਮਾਗਮ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚੇ ਸੀ ਤੇ ਵੱਡੀਆਂ ਸ਼ਖਸੀਅਤਾਂ ਵੀ। ਸ਼ਾਲੀਮਾਰ ਬਾਗ ਸੀਟ ਤੋਂ ਪਹਿਲੀ ਵਾਰ ਵਿਧਾਇਕ ਚੁਣੀ ਗਈ rekha ਗੁਪਤਾ ਨੇ ਰਾਮਲੀਲਾ ਮੈਦਾਨ ਦੇ ਵਿੱਚ ਬਤੌਰ ਮੁੱਖ ਮੰਤਰੀ ਸਹੁੰ ਚੁੱਕੀ। ਇਸ ਦੇ ਨਾਲ ਹੀ ਉਹ ਦਿੱਲੀ ਦੀ 9ਵੀਂ ਅਤੇ ਚੌਥੀ ਮਹਿਲਾ CM ਬਣ ਗਏ।
मैं rekha गुप्ता ईश्वर की शपथ लेती हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगी।
CM ਬਣਨ ਦੇ ਨਾਲ ਹੀ rekha ਗੁਪਤਾ ਨੇ ਭ੍ਰਿਸ਼ਟਾਚਾਰੀਆਂ ਨੂੰ ਵੀ ਚੇਤਾਵਨੀ ਦਿੱਤੀ, ਨਾਲ ਹੀ ਸ਼ੀਸ਼ ਮਹਿਲ ਦੇ ਵਿੱਚ ਨਹੀਂ ਰਹਿਣ ਦਾ ਜ਼ਿਕਰ ਵੀ ਕੀਤਾ।
एक एक पैसे का हिसाब देना पड़ेगा जनता का, और निश्चित रूप में जो काम, जो भ्रष्टाचार पीछे हुआ है वो उजागर होगा।
ਦਿੱਲੀ CM ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ amit shah ਨੇ ਵੀ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਬੀਜੇਪੀ ਸ਼ਾਸਿਤ 21 ਸੂਬਿਆਂ ਦੇ CM, deputy CM ਵੀ ਮੌਜੂਦ ਰਹੇ। ਤਾਂ ਸੁਸ਼ਮਾ ਸਵਰਾਜ, ਸ਼ੀਲਾ ਦੀਕਸ਼ਿਤ ਤੇ ਆਤਿਸ਼ੀ ਤੋਂ ਬਾਅਦ rekha ਗੁਪਤਾ ਚੌਥੇ ਮਹਿਲਾ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਹੁਣ ਕੁਰਸੀ ਦੇ ਉੱਤੇ ਬੈਠ ਚੁੱਕੇ ਨੇ। ਉਧਰ ਰਾਮਲੀਲਾ ਮੈਦਾਨ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਵੀ ਦਿੱਲੀ ਕੈਬਨਿਟ ਦਾ ਹਿੱਸਾ ਬਣੇ, ਉਹਨਾਂ ਨੇ ਵੀ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੁੱਕੀ। ਸਿਰਸਾ ਬੀਜੇਪੀ ਦਾ ਵੱਡਾ ਸਿੱਖ ਚਿਹਰਾ ਨੇ, ਜਿਨ੍ਹਾਂ ਨੇ ਪੰਜਾਬੀ ਬਹੁਲ ਵਿਧਾਨ ਸਭਾ ਸੀਟ ਰਾਜੌਰੀ ਗਾਰਡਨ ਤੋਂ ਜਿੱਤ ਹਾਸਲ ਕੀਤੀ ਅਤੇ ਤੀਜੀ ਵਾਰ ਦਿੱਲੀ 'ਚ ਵਿਧਾਇਕ ਬਣੇ ਨੇ। ਸਿਰਸਾ ਨੇ ਆਪਣੀ ਸਹੁੰ ਵੀ ਪੰਜਾਬੀ ਦੇ ਵਿੱਚ ਹੀ ਚੁੱਕੀ।
ਮੈਂ ਮਨਜਿੰਦਰ ਸਿੰਘ ਸਿਰਸਾ ਪਰਮਾਤਮਾ ਦੀ ਸਹੁੰ ਚੁੱਕਦਾ ਹਾਂ ਕਿ ਕਾਨੂੰਨ ਵੱਲੋਂ ਸਥਾਪਿਤ ਭਾਰਤ ਦੇ ਸੰਵਿਧਾਨ ਲਈ ਸੱਚੀ ਸ਼ਰਧਾ ਅਤੇ ਵਫਾਦਾਰੀ ਰੱਖਾਂਗਾ।
ਇਸ ਦੇ ਨਾਲ ਹੀ ਸਿਰਸਾ ਨੇ ਬੀਜੇਪੀ ਹਾਈਕਮਾਨ ਦਾ ਵੀ ਧੰਨਵਾਦ ਕੀਤਾ।
जिम्मेवारी है और देश के प्रधानमंत्री जी के विजन को इम्प्लीमेंट करने की जिम्मेवारी है। ये एक उस टीम में हमें मौका मिला है जो भारत के प्रधानमंत्री नरेंद्र मोदी जी का दिल्ली को विकसित करने के लिए जो सपना है उसको साकार करना और उस टीम में काम करने का मौका मिला। मैं समझता हूँ एक बहुत बड़ा कर्तव्य है हमारे लिए जो।
ਸਿਰਸਾ ਤੋਂ ਇਲਾਵਾ ਪੰਜ ਹੋਰ ਮੰਤਰੀ ਨੇ ਵੀ ਸਹੁੰ ਚੁੱਕੀ ਹੈ। ਇਹਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਹਰਾਉਣ ਵਾਲੇ pravesh ਵਰਮਾ, ਜੋ ਡਿਪਟੀ CM ਹੋਣਗੇ, ਆਸ਼ੀਸ਼ ਸੂਦ, ਰਵਿੰਦਰ ਇੰਦਰਰਾਜ ਸਿੰਘ, ਕਪਿਲ ਮਿਸ਼ਰਾ ਤੇ ਪੰਕਜ ਕੁਮਾਰ ਸਿੰਘ ਸ਼ਾਮਿਲ ਨੇ।
जो विषय मंत्री।
ਤੇ ਮਨਜਿੰਦਰ ਸਿੰਘ ਸਿਰਸਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਪੋਰਟਫੋਲੀਓ ਜੋ ਦਿੱਤਾ ਗਿਆ, ਇੰਡਸਟਰੀ ਮਿਨਿਸਟਰ ਦੇ ਤੌਰ ਦੇ ਉੱਤੇ ਉਹਨਾਂ ਦੀ ਹੁਣ ਪਹਿਚਾਣ ਹੋਵੇਗੀ। ਹਾਲਾਂਕਿ ਉਹਨਾਂ ਦੇ ਕੋਲ ਹੋਰ ਡਿਪਾਰਟਮੈਂਟ ਵੀ ਹੈਗੇ ਨੇ। ਉਧਰ ਦਿੱਲੀ ਦੀ ਨਵੀਂ ਕੈਬਨਿਟ ਦੇ ਵਿੱਚ ਵਸੂਦੇਵ ਤੱਟ ਦੇ ਉੱਤੇ ਯਮੁਨਾ ਆਰਤੀ ਵੀ ਕੀਤੀ ਗਈ।
ਵਾਸੂਦੇਵ ਘਾਟ ਦੇ ਉੱਤੇ ਸ਼ੰਖ ਅਤੇ ਘੰਟੇ ਦੀ ਆਵਾਜ਼ ਸੁਣਾਈ ਦਿੱਤੀ। ਭਜਨ ਅਤੇ ਮੰਤਰਾਂ ਦੇ ਵਿਚਾਲੇ ਵੈਦਿਕ ਰੀਤੀ ਰਿਵਾਜ ਦੇ ਨਾਲ ਯਮਨਾ ਆਰਤੀ ਕੀਤੀ ਗਈ। ਸਰਕਾਰ ਦੇ ਮੰਤਰੀ ਪ੍ਰੋਗਰਾਮ ਨੂੰ ਸ਼ਕਤੀ ਦੇਣ ਵਾਲਾ ਦੱਸ ਰਹੇ ਸਨ।
मानते हैं कि आज जो पूजा अर्चना की है, हमारी सरकार को ताकत मिलेगी, हमें बल मिलेगा।
ਨਵੀਂ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਯਮੁਨਾ ਨੂੰ ਸਾਫ਼ ਕਰਨ ਦਾ ਸੰਕਲਪ ਪੂਰਾ ਹੋਵੇਗਾ।
जी, हमारा संकल्प है, हम इसे पूरा करेंगे।
ਕੈਬਨਿਟ ਦੀ ਪਹਿਲੀ ਬੈਠਕ ਤੋਂ ਪਹਿਲਾਂ ਦਿੱਲੀ ਦੀ CM rekha Gupta ਨੇ ਯਮੁਨਾ ਮਈਆ ਦਾ ਆਸ਼ੀਰਵਾਦ ਲਿਆ। ਪ੍ਰੋਗਰਾਮ ਦੇ ਲਈ ਪਹਿਲਾਂ ਤੋਂ ਪੂਰੀ ਤਿਆਰੀ ਕੀਤੀ ਗਈ ਸੀ, ਜਿਸ ਦਾ ਨਜ਼ਾਰਾ ਯਮੁਨਾ ਤੱਟ ਤੇ ਦਿਖਿਆ। ਖੈਰ, ਜਦੋਂ ਮੁੱਖ ਮੰਤਰੀ ਦੀ ਕੁਰਸੀ ਤੱਕ ਕੋਈ ਪਹੁੰਚਿਆ ਹੋਵੇ, ਸਰਕਾਰ ਪਾਰਟੀ ਨੇ ਬਣਾਈ ਹੋਵੇ ਤੇ ਚਰਚਾ ਜਾਂ ਮੁੱਦਾ ਜਿਹੜਾ ਸਭ ਤੋਂ ਵੱਡਾ ਰਿਹਾ ਸੀ ਯਮੁਨਾ ਨੂੰ ਸਾਫ਼ ਕਰਨ ਦਾ, ਉੱਥੇ ਜਾ ਕੇ ਪੂਜਾ ਅਰਚਨਾ ਕੀਤੀ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਖੈਰ, ਇਹ ਸਿਆਸਤ ਦਾ ਇੱਕ ਰੂਪ ਹੈ ਜੋ ਦਿੱਲੀ ਦੇ ਵਿੱਚ ਦੇਖਣ ਨੂੰ ਹੁਣ ਵੀ ਮਿਲ ਰਿਹਾ ਹੈ। ਇਸ ਸਭ ਦੇ ਵਿੱਚ ਇੱਕ ਹੋਰ ਨਾਮ ਖੂਬ ਚਰਚਾ ਦੇ ਵਿੱਚ ਹੈ, ਵਿਜੇਂਦਰ ਗੁਪਤਾ। ਵਿਜੇਂਦਰ ਗੁਪਤਾ ਜੋ ਹੁਣ ਦਿੱਲੀ ਵਿਧਾਨ ਸਭਾ ਦੀ ਵਿਵਸਥਾ ਸੰਭਾਲਣਗੇ, ਉਹਨਾਂ ਨੂੰ ਸਪੀਕਰ ਬਣਾਇਆ ਗਿਆ ਹੈ। ਉਹਨਾਂ ਨੂੰ ਕਦੇ ਸਦਨ ਦੇ ਵਿੱਚੋਂ ਚੁੱਕ ਕੇ ਬਾਹਰ ਕੀਤਾ ਗਿਆ। rekha Gupta ਦੀ ਅਗਵਾਈ ਵਾਲੀ BJP ਸਰਕਾਰ ਦੇ ਵਿੱਚ ਵਿਜੇਂਦਰ ਗੁਪਤਾ ਨੂੰ ਦਿੱਲੀ ਵਿਧਾਨ ਸਭਾ ਦਾ ਸਪੀਕਰ ਬਣਾਇਆ ਗਿਆ ਹੈ, ਜਿਨ੍ਹਾਂ ਨੂੰ 2019 ਦੇ ਵਿੱਚ ਮਾਰਸ਼ਲਾਂ ਨੇ ਚੁੱਕ ਕੇ ਵਿਧਾਨ ਸਭਾ ਤੋਂ ਬਾਹਰ ਕੀਤਾ ਸੀ। ਦਰਅਸਲ ਸਾਲ 2019 ਦੇ ਵਿੱਚ ਕੇਜਰੀਵਾਲ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਪਿਆਜ਼ ਦੇ ਵਾਧੇ ਰੇਟ ਨੂੰ ਲੈ ਕੇ BJP ਦੇ ਵਿਧਾਇਕ ਸਦਨ ਦੇ ਵਿੱਚ ਚਰਚਾ ਕਰਨੀ ਚਾਹ ਰਹੇ ਸਨ, ਪਰ ਉਹਨਾਂ ਦੀ ਮੰਗ ਨੂੰ ਵਿਧਾਨ ਸਭਾ ਦੇ ਸਪੀਕਰ ਰਾਮਨਿਵਾਸ ਗੋਇਲ ਨੇ ਖਾਰਜ ਕਰ ਦਿੱਤਾ। ਮੰਗ ਖਾਰਜ ਹੋਣ ਤੋਂ ਬਾਅਦ ਵਿਜੇਂਦਰ ਗੁਪਤਾ ਆਪਣੀ ਮੰਗ ਦੇ ਉੱਤੇ ਅੜੇ ਰਹੇ। ਇਸ ਦੀ ਵਜ੍ਹਾ ਨਾਲ ਵਿਜੇਂਦਰ ਗੁਪਤਾ ਨੂੰ ਮਾਰਸ਼ਲਾਂ ਦੀ ਮਦਦ ਦੇ ਨਾਲ ਸਦਨ ਤੋਂ ਬਾਹਰ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਪਾਰਟੀ ਦੇ ਹੋਰ ਮੈਂਬਰ ਵੀ ਵਾਕਆਊਟ ਕਰ ਗਏ ਸਨ। ਦਿਲਚਸਪ ਗੱਲ ਇਹ ਵੀ ਹੈ, ਸਾਬਕਾ ਸਪੀਕਰ ਰਾਮਨਿਵਾਸ ਗੋਇਲ ਅਤੇ ਅਰਵਿੰਦ ਕੇਜਰੀਵਾਲ ਦੋਵੇਂ ਹੀ ਹੁਣ ਵਿਧਾਨ ਸਭਾ ਦਾ ਹਿੱਸਾ ਨਹੀਂ ਨੇ। ਖੈਰ, ਸੱਤਾ ਜਾਂ ਸਿਆਸਤ ਇਸ ਤਰੀਕੇ ਦੀ ਹੈ, ਕਦੋਂ ਪਲਟਦੀ ਹੈ ਨਹੀਂ ਪਤਾ ਲੱਗਦਾ। ਖੈਰ, ਪਲਟੀ ਹੈ ਔਰ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਲਈ 27 ਸਾਲ ਬਾਅਦ ਦਿੱਲੀ ਦੇ ਵਿੱਚ। ਹੁਣ ਅੱਗੇ ਵਧਦੇ ਤੇ ਗੱਲ ਪੰਜਾਬ ਦੀ ਸਿਆਸਤ ਦੀ। ਪੰਜਾਬ ਦੀ ਸਿਆਸਤ ਦੇ ਵਿੱਚ ਵੀ ਇਸ ਸਮੇਂ ਖੂਬ ਹਲਚਲ ਹੈ ਔਰ ਖਾਸ ਤੌਰ ਤੇ ਕਾਂਗਰਸ ਦੇ ਅੰਦਰ ਰਾਜਾ ਵੜਿੰਗ ਦੇ ਵੱਲੋਂ ਇੱਕ ਤਰੀਕੇ ਨਾਲ ਰਾਣਾ ਗੁਰਜੀਤ ਨੂੰ ਜਵਾਬ ਦਿੱਤਾ ਗਿਆ ਹੈ। ਰਾਣਾ ਗੁਰਜੀਤ news18 ਦੇ ਨਾਲ ਜਦੋਂ ਗੱਲਬਾਤ ਕਰ ਰਹੇ ਸਨ ਤੇ ਉਹਨਾਂ ਨੇ ਰਾਜਾ ਵੜਿੰਗ ਦੇ ਉੱਤੇ ਬਹੁਤ ਸਿੱਧੇ ਨਿਸ਼ਾਨੇ ਸਾਧੇ ਸੀ ਤੇ ਕਿਹਾ ਸੀ ਕਿ ਪਾਰਟੀ, ਰਾਜਾ ਵੜਿੰਗ ਹੁਣ ਉਸ ਦੇ ਉੱਤੇ ਜਵਾਬ ਦੇ ਰਹੇ ਨੇ ਤੇ ਕਹਿ ਰਹੇ ਨੇ ਕਿ ਪਾਰਟੀ ਨੇ ਮੇਰੇ ਉੱਤੇ ਬਹੁਤ ਇਨਵੈਸਟ ਕੀਤਾ ਹੈ, ਪ੍ਰਧਾਨਗੀ ਤਾਂ ਆਉਣ ਜਾਣ ਵਾਲੀ ਚੀਜ਼ ਹੈ, ਇਹ ਰਾਜਾ ਵੜਿੰਗ ਕਹਿੰਦੇ ਨਜ਼ਰ ਆਏ ਤੇ ਕਿਹਾ ਕਿ ਮੈਂ ਪਾਰਟੀ ਦਾ ਦੇਣਾ ਨਹੀਂ ਦੇ ਸਕਦਾ, ਮੈਂ ਕਾਂਗਰਸ ਦਾ ਡਿਸਪਲਿਨ ਸਿਪਾਹੀ ਹਾਂ, ਪ੍ਰਧਾਨਗੀ ਦੀ ਰੇਸ ਜ਼ਰੂਰ ਰੱਖਣੀ ਚਾਹੀਦੀ ਹੈ, ਪ੍ਰਧਾਨਗੀ ਦੀ ਇੱਛਾ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਦਰਅਸਲ ਜਦੋਂ ਨਿਊਜ਼ ਰੂਮ ਕਟਹਿਰਾ ਦੇ ਵਿੱਚ ਰਾਣਾ ਗੁਰਜੀਤ ਪਹੁੰਚੇ ਸਨ ਤਾਂ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਟਿਕਟ ਕੱਟੇ ਜਾਣ ਦੇ ਉੱਤੇ ਜਾਂ ਨਾ ਮਿਲਣ ਦੇ ਉੱਤੇ ਕਿਹਾ ਸੀ ਕਿ ਜਿਹੜੇ ਪ੍ਰਧਾਨ ਨੇ ਉਹ ਕਿਤੇ ਨਾ ਕਿਤੇ ਵਜ੍ਹਾ ਬਣੇ ਨੇ ਔਰ ਇਹ ਵੀ ਕਹਿ ਦਿੱਤਾ ਸੀ ਕਿ ਉਹਨਾਂ ਦੇ ਚਿਹਰੇ ਦੇ ਉੱਤੇ ਆਰਟੀਫੀਸ਼ੀਅਲ ਸਮਾਈਲ ਹੈ ਔਰ ਰਾਜਾ ਵੜਿੰਗ ਸੈਲਫਿਸ਼ ਨੇ। ਰਾਜਾ ਵੜਿੰਗ ਨੇ ਬੇਸ਼ੱਕ ਸੈਲਫਿਸ਼ ਵਾਲਾ ਜਵਾਬ ਦੇ ਉੱਤੇ ਖੁੱਲੇ ਸ਼ਬਦਾਂ ਦੇ ਵਿੱਚ ਤਾਂ ਕੁਝ ਨਹੀਂ ਕਿਹਾ, ਪਰ ਹਾਂ ਇਹ ਜ਼ਰੂਰ ਕਹਿ ਦਿੱਤਾ ਕਿ ਮੈਂ ਡਿਸਪਲਿਨ ਸਿਪਾਹੀ ਹਾਂ ਕਾਂਗਰਸ ਦਾ।
ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆਹ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ, ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਝ। ਆਮ ਜਨਤਾ ਬੜੀ ਇਸ ਗੱਲ ਪਿਸ ਜਾਂਦੀ ਹੈ। ਉਹ ਕਹਿੰਦੀ ਯਾਰ ਤੁਸੀਂ ਹੋਰ ਕਹਿੰਦੇ ਹੋ, ਜਾਨ ਨੂੰ ਕਹਿੰਦੇ ਹੋ। ਮੈਂ ਗਿਆ ਕਿਸੇ ਦੇ ਵਿਆਹ 'ਚ, ਕਾਂਗਰਸੀ ਹੈਗੇ ਬਿਲਕੁਲ ਯਾਰ ਕਮਾਲ ਹੈ, ਸਟੇਜ ਤੇ ਤਾਂ ਭੈਣਾਂ ਦੀਆਂ ਗਾਲਾਂ ਕੱਢਦੇ ਇੱਕ ਦੂਜੇ ਨੂੰ ਤੁਸੀਂ, ਤੇ ਲੋਕਾਂ ਨੂੰ ਮੂਰਖ ਕਿਹਨੂੰ, ਉੱਥੇ ਜਾ ਕੇ ਜੱਫੀਆਂ ਪਾ ਲੈਂਦੇ ਹੋ ਅੰਦਰ।
ਅਸਲ ਰਾਣਾ ਗੁਰਜੀਤ ਦੇ ਉੱਤੇ ਇੱਕ ਤਰੀਕੇ ਨਾਲ ਤੰਜ ਕੱਸਿਆ ਜਾ ਰਿਹਾ। ਕਾਬਲੇ ਗੌਰ ਹੈ ਕਿ ਸੁਨੀਲ ਜਾਖੜ ਦੇ ਪੋਤੇ ਦਾ ਵਿਆਹ ਸੀ, ਰਾਣਾ ਗੁਰਜੀਤ ਉੱਥੇ ਵੀ ਪਹੁੰਚੇ ਸਨ ਔਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀ, ਉਹਦੇ ਵਿਆਹ ਦੀ ਲਿਆ, ਪਰ ਉਸ ਬਿਆਨ ਦੇ ਵਿੱਚ ਜਵਾਬ ਸ਼ਾਇਦ ਰਾਣਾ ਗੁਰਜੀਤ ਵਾਲੇ ਪਾਸੇ ਹੀ ਨਜ਼ਰ ਆਇਆ। ਹੁਣ ਤੁਹਾਨੂੰ ਰਾਣਾ ਗੁਰਜੀਤ ਦਾ ਉਹ ਬਿਆਨ ਵੀ ਸੁਣਵਾਉਂਦੇ ਹਾਂ ਜਿਸ ਦੇ ਉੱਤੇ ਰਾਜਾ ਵੜਿੰਗ ਨੇ ਜਵਾਬ ਦਿੱਤਾ ਹੈ।
ਮੈਨੂੰ ਟਿਕਟ ਨਹੀਂ ਮਿਲੀ, thanks to my leaders.
ਕਿਹੜੇ ਵਾਲਾ ਲੀਡਰ? ਆਹ ਵਾਲਾ ਲੀਡਰ।
ਦੋਵੇਂ ਦੋਵੇਂ।
ਇਹ ਮੈਂ ਦੱਸ ਦਿੰਦਾ ਵੀ ਸ਼ਾਇਦ ਬਹੁਤ ਸਾਰੇ ਦਰਸ਼ਕਾਂ ਨੂੰ ਨਾ ਦਿਖ ਰਿਹਾ ਹੋਵੇ। ਇੱਕ ਤਾਂ ਰਾਜਾ ਵੜਿੰਗ ਦੀ ਵਜ੍ਹਾ ਨਾਲ, ਇੱਕ ਪ੍ਰਤਾਪ ਬਾਜਵਾ ਦੀ ਵਜ੍ਹਾ, ਇਹਨਾਂ ਦੀ ਵਜ੍ਹਾ ਨਾਲ ਨਹੀਂ ਮਿਲੀ। ਇਹ ਤਾਂ ਹੁਣ ਵੀ ਪ੍ਰਧਾਨ ਹੈ।
ਸੈਲਫਿਸ਼ ਹੈ
ਕਿਉਂ
ਉਹ ਯਾਰ, ਚਿਹਰੇ ਤੇ ਮੁਸਕਾਨ ਨਹੀਂ ਵੇਖਦੀ, ਆਰਟੀਫੀਸ਼ੀਅਲ।
ਨਹੀਂ?
ਤਾਂ ਠੀਕ ਹੈ, ਲੀਡਰ ਹੈ ਮੇਰਾ, ਮੇਰਾ ਲੀਡਰ ਹੈ।
ਲੀਡਰ ਮੰਨਦੇ ਹੋ ਤੁਸੀਂ, ਪ੍ਰਧਾਨ ਮੰਨਦੇ ਹੋ ਉਹਨਾਂ ਨੂੰ?
ਪ੍ਰਧਾਨ ਮੰਨਦਾ ਸੀ, ਨਹੀਂ ਮੰਨਦਾ ਹੁਣ ਵੀ।
ਹੁਣ ਨਹੀਂ ਮੰਨਦੇ।
ਪਹਿਲਾਂ ਦਿਲੋਂ ਮੰਨਦਾ ਸੀ, ਹੁਣ ਜ਼ੁਬਾਨ ਤੋਂ ਮੰਨਦਾ।
ਰਾਣਾ ਜੀ, ਗੱਲ ਇਹ ਹੈ,
ਕਿਉਂ? ਜਿੱਦਾਂ ਦਾ ਯਾਰ, ਜਿੱਦਾਂ ਦਾ ਮੇਰੇ ਨਾਲ ਕੋਈ ਕਰੂਗਾ, ਮੈਂ ਉਦਾਂ ਦਾ ਵਾਪਸ ਕਰੂ।
ਕੀ ਕਰਤਾ ਉਹਨਾਂ ਨੇ ਤੁਹਾਡੇ ਨਾਲ? ਇੱਕ ਟਿਕਟ ਨਹੀਂ ਦਿੱਤੀ, ਤੁਸੀਂ ਇੰਨੇ ਨਾਰਾਜ਼ ਹੋ ਗਏ।
ਉਹ ਯਾਰ ਟਿਕਟ ਇਹ ਕੌਣ ਹੈ ਦੇਣ ਵਾਲਾ? ਇਹ ਨਹੀਂ, ਉਹ ਹਾਂ ਇੱਕ ਕਾਰਨ ਹੈ।
ਕਹਿੰਦੇ ਇਹਨਾਂ ਦੀ ਕਰਕੇ ਨਹੀਂ ਮਿਲੀ। ਨਹੀਂ, ਫਿਰ ਨਾਰਾਜ਼ਗੀ ਇੰਨੀ ਕਿਉਂ? ਰਾਜਾ ਵੜਿੰਗ ਨੇ ਤੁਹਾਡਾ ਕੀ ਵਿਗਾੜਤਾ?
ਚਲੋ ਕੋਈ, ਤੇ ਮੈਂ ਵੀ ਉਹਦਾ ਕੀ ਵਿਗਾੜਤਾ? ਫਿਰ ਲੋਕਾਂ ਨੇ ਜਵਾਬ ਦਿੱਤਾ, ਲੋਕਾਂ ਨੇ ਜਵਾਬ ਦਿੱਤਾ।
ਨਹੀਂ, ਤੁਸੀਂ ਸੈਲਫਿਸ਼ ਦੱਸ ਰਹੇ ਹੋ।
ਰਾਣੇ ਨੇ ਤੁਹਾਨੂੰ ਕੁਝ ਕੀਤਾ? ਰਾਣੇ ਨੂੰ ਨਹੀਂ ਟਿਕਟ ਮਿਲੀ, ਮੈਂ ਚੁੱਪ ਕਰਕੇ ਘਰ ਬਹਿ ਗਿਆ। ਸਿੰਗਲਾ ਤੋਂ ਪੁੱਛ ਲਓ ਜੇ ਮੈਂ ਉਹਦੀ ਮੁਖਾਲਫਤ ਕੀਤੀ ਹੋਵੇ।
ਸਾਥ ਦਿੱਤਾ
ਦਿੱਤਾ, ਮੈਂ ਉਹਦੇ ਹੱਥ ਜੋੜ ਚਾ ਇੱਥੇ ਬੇਮੰਗ ਚੁੱਕਿਆ। ਹੁਣ ਬੇਸ਼ਰਮਾ ਜਿਹਾ ਅਗਰ ਮੈਂ ਹੱਥ ਲਮਕਾਉਂਦਾ ਤੇਰੇ ਮਗਰ ਮਗਰ ਤੁਰਿਆ ਫਿਰਾਂ, ਇਹ ਯਾਰ ਮੈਨੂੰ ਨਾ ਮੇਰਾ ਸਟਾਈਲ ਹੈ ਨਾ ਸ਼ੋਭਾ ਦਿੰਦਾ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਤੁਸੀਂ ਸੈਲਫਿਸ਼ ਆਪਣੇ ਪ੍ਰਧਾਨ ਨੂੰ ਕਹਿ ਰਹੇ ਹੋ, ਪਰ ਤੁਸੀਂ ਖਡੂਰ ਸਾਹਿਬ ਲੜਦੇ?
ਉਹ ਮੈਂ ਵਰਕਾ 2009 ਦੇ ਵਿੱਚ ਪਾੜ ਦਿੱਤਾ ਸੀ ਕਿ ਦੁਬਾਰਾ ਮੈਂ ਇੱਥੋਂ ਨਹੀਂ ਲੜਨਾ। ਉਸ ਵਾਰ ਵੀ ਮੈਨੂੰ ਜ਼ਬਰਦਸਤੀ ਲੜਾਇਆ ਗਿਆ।
ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ, ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ। ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਝ। ਆਮ ਜਨਤਾ ਬੜੀ ਇਸ ਗੱਲ 'ਚ ਪਿਸ ਜਾਂਦੀ ਹੈ। ਉਹ ਕਹਿੰਦੀ ਯਾਰ ਤੁਸੀਂ ਸਟੇਜ ਤੇ ਕੁਝ ਹੋਰ ਕਹਿੰਦੇ ਹੋ ਤੇ ਜਾਂਦੇ ਹੋ। ਰਾਜੇ ਵੜਿੰਗ ਨੂੰ ਕਹਿੰਦੇ ਸੀ ਉੱਥੇ ਬਠਿੰਡਾ ਫਲਾਨਾ ਇਹ ਉਹ। ਮੈਂ ਗਿਆ ਕਿਸੇ ਦੇ ਵਿਆਹ 'ਚ? ਕਾਂਗਰਸੀ ਹੈਗੇ।
ਕਹਿ ਰਹੇ ਇਸ ਸਮੇਂ ਜ਼ਬਾਨੀ ਜੰਗ ਤਾਂ ਲਾਜ਼ਮੀ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ। ਦਰਅਸਲ ਪੰਜਾਬ ਕਾਂਗਰਸ ਦੇ ਇੰਚਾਰਜ ਬਦਲੇ ਗਏ ਨੇ। ਇੰਚਾਰਜ ਹੁਣ ਭੂਪੇਸ਼ ਬਘੇਲ। ਹੁਣ ਇੱਕ ਰੇਸ ਲੱਗੀ ਹੋਈ ਜ਼ਰੂਰ ਪੰਜਾਬ ਕਾਂਗਰਸ ਦੇ ਅੰਦਰ ਨਜ਼ਰ ਆ ਰਹੀ ਹੈ। ਅੰਦਰ ਇੱਕ ਵਾਰ ਫਿਰ ਤੋਂ ਧੜੇਬੰਦੀ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ ਪਾਰਟੀ ਨੂੰ ਵੀ ਤੇ ਉਹਨਾਂ ਵਰਕਰਾਂ ਨੂੰ ਵੀ ਜਿਨ੍ਹਾਂ ਦਾ ਜ਼ਿਕਰ ਰਾਜਾ ਵੜਿੰਗ ਕਰ ਰਹੇ ਸੀ। ਅੱਗੇ ਵਧਦੇ ਹਾਂ, OTT platforms ਦੇ ਉੱਤੇ ਅਸ਼ਲੀਲ ਕੰਟੈਂਟ ਨੂੰ ਲੈ ਕੇ ਸਰਕਾਰ ਹੁਣ ਸਖਤ ਨਜ਼ਰ ਆ ਰਹੀ। ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮੰਤਰਾਲੇ ਨੇ OTT platforms ਅਤੇ OTT self regulatory bodies ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੰਟੈਂਟ ਦੀ ਕਲਾਸੀਫਿਕੇਸ਼ਨ ਅਤੇ ਅਸ਼ਲੀਲ ਅਤੇ ਭੱਦੇ ਕੰਟੈਂਟ ਦੇ ਉੱਤੇ ਬੈਨ ਨਾਲ ਸੰਬੰਧਿਤ ਨਿਯਮਾਂ ਦਾ ਪਾਲਣ ਕਰਨ ਦੀ ਯਾਦ ਦਿਵਾਈ ਹੈ, ਤਾਂ ਕਿ ਭਾਰਤ ਦੇ ਕਾਨੂੰਨ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਵਿੱਚ ਜੋ ਨਿਯਮ ਨੇ ਉਸ ਦੀ ਸਖਤੀ ਨਾਲ ਪਾਲਣਾ ਕੀਤੀ ਜਾ ਸਕੇ। ਇਸ ਦੇ ਨਾਲ ਹੀ ਐਡਵਾਈਜ਼ਰੀ ਦੇ ਵਿੱਚ ਏ ਰੇਟਡ ਕੰਟੈਂਟ ਤੱਕ ਬੱਚਿਆਂ ਦੀ ਪਹੁੰਚ ਰੋਕਣ ਦੇ ਲਈ ਐਕਸੈਸ ਕੰਟਰੋਲ ਮੈਕੈਨਿਜ਼ਮ ਨੂੰ ਲਾਗੂ ਕਰਨ ਦਾ ਜ਼ਿਕਰ ਹੈ। ਮੰਤਰਾਲੇ ਦੀ ਇਸ ਐਡਵਾਈਜ਼ਰੀ ਨਾਲ ਇੱਕ ਗੱਲ ਸਾਫ਼ ਹੈ ਕਿ ਹੁਣ OTT platforms ਦੇ ਉੱਤੇ ਦਿਖਾਈ ਜਾਣ ਵਾਲੀ ਸਮੱਗਰੀ ਦੇ ਉੱਤੇ ਸਰਕਾਰ ਦੀ ਟੇਢੀ ਨਜ਼ਰ ਜ਼ਰੂਰ ਰਹੇਗੀ।